Jstar Dhariwal ਦੀ ਪੇਸ਼ਕਸ਼।
ਹਾਂਜੀ, ਕੌਣ?
ਤੁਹਾਡੇ ਨਵੇਂ ਗੁਆਂਢੀ। 50 ਲੱਖ ਦੇ ਕੇ ਨਾ ਆਹ ਤੁਹਾਡੇ ਨਾਲ ਦੀ ਕੋਠੀ ਖਰੀਦੀ ਆ। ਹਲੇ ਪਰਸੋਂ ਆ ਕੇ ਸੁੱਤੇ ਆ, ਜਦੋਂ ਸਵੇਰੇ ਉੱਠੇ ਆ ਤੇ ਕੱਟਾ ਡਿੱਗਣ ਦੀ ਆਵਾਜ਼ ਆਉਣ ਡਈ ਸੀ।
ਨਹੀਂ ਜੀ, ਉਹ ਰਿਆਜ਼ ਕਰਨ ਡਏ ਸੀ।
ਰੋਣ ਦਾ?
ਨਹੀਂ, ਗਾਉਣ ਦਾ। ਓਹੋ, ਬੰਦ ਕਰੋ ਆਪਣਾ ਰੋਣਾ।
ਉਹ ਰੋਣਾ? ਉਹ ਤੈਨੂੰ ਮੇਰਾ ਗਾਣਾ ਰੋਣਾ ਲੱਗਣ ਡਿਆ?
ਮੈਨੂੰ ਨਹੀਂ, ਆਹ ਨਵੀਂ ਆਈ ਗਵਾਂਢਣ ਨੂੰ ਵੀ ਲੱਗਣ ਡਿਆ।
ਬਾਬਾ ਜੀ, ਕਿੱਥੇ ਹੋ ਤੁਸੀਂ? ਬਾਬਾ ਜੀ ਉਰੇ ਬਹੁਤ ਬਿਜ਼ੀ ਨਾ ਬੱਚਾ ਤੁਸੀਂ।
ਬਾਬਾ ਜੀ, ਮੈਂ ਬਹੁਤ ਖੁਸ਼ ਹਾਂ, ਜਿਹੜਾ ਤੁਸੀਂ ਲਾਟਰੀ ਦਾ ਨੰਬਰ ਦਿੱਤਾ ਸੀ ਨਾ, ਮੇਰੀ ਲਾਟਰੀ ਨਿਕਲ ਗਈ ਬਾਬਾ ਜੀ।
ਮੈਨੂੰ ਵੀ ਕਰੋੜਪਤੀ ਬਣਾ ਦਿਓ ਬਾਬਾ ਜੀ। ਹਾਂਜੀ ਬਾਬਾ ਜੀ।
ਉਹ ਦਾਜੇ ਸਲਾਟੀਆ ਨੰਬਰ ਲਾਸਟ 8 ਹੋਏ ਨਾ, ਉਹ ਲੈ ਦੀ ਪਾਲਾ, ਤੂੰ ਸਾਰ ਬੜੇ ਹੀ ਬੜੇ ਆ।
ਭਾਈ, ਲਾਟਰੀ ਪਾਉਣੀ ਸੀ। ਬਾਬੇ ਨੇ ਤੇ ਕਿਹਾ ਸੀ ਯਾਰ, 3 ਤੇ 5, 8, 8 ਨੰਬਰ ਵਾਲੀ ਦਿਓ। ਇਹ ਨਿਕਲਣੀ ਕਿੱਦਣ ਜੇ?
ਇਹ ਨਿਕਲਣੀ ਭਾਜੀ ਬੁੱਧਵਾਰ 27 ਤਰੀਕ ਨੂੰ।
ਨਹੀਂ ਜੀ, 750 ਰੁਪਏ ਜੀ।
ਪੈਸੇ ਮਿਲਣਗੇ ਤੈਨੂੰ ਬੁੱਧਵਾਰ 27 ਤਰੀਕ ਨੂੰ।
ਓਏ, ਓ ਕਿੱਥੇ?
ਇਹ ਲਾਟਰੀ ਨਿਕਲੂਗੀ ਵੀ?
ਆਹੋ, ਨਿਕਲੂਗੀ। ਮੇਰੇ ਸਾਹਮਣੇ ਇੱਕ ਬੰਦੇ ਦੀ ਲਾਟਰੀ ਨਿਕਲੀ ਹੈ ਬਾਬੇ ਦੇ ਕਹਿਣ ਤੇ।
ਇਹ ਕੌਣ ਆ?
ਇਹ ਕੈਟਰਿੰਗ ਵਾਲਾ, ਪਾਰਟੀ ਲਈ ਬੁਲਾਇਆ।
ਸਭ ਤੋਂ ਪਹਿਲਾਂ ਲਿਖੋ, 27 ਤਰੀਕ ਦਿਨ ਬੁੱਧਵਾਰ ਨੂੰ ਡਿਨਰ ਪਾਰਟੀ।
ਤੇ ਕਿਹੜੀ ਕਿਹੜੀ ਆਈਟਮ ਬਣਾਣਾ ਹੈਗਾ?
ਸਭ ਤੋਂ ਪਹਿਲਾਂ ਤੂੰ ਲਿਖ ਮਿੱਠੇ ਚੌਲ।
ਓਹੋ, ਮਿੱਠੇ ਚੌਲ, ਭੰਡਾਰਾ ਕਰਨ ਲੱਗੇ ਇੱਥੇ।
ਐਡਵਾਂਸ ਤੈਨੂੰ 1 ਰੁਪਈਆ ਨਹੀਂ ਮਿਲਣਾ, ਪਰ ਨਾ ਬੁੱਧਵਾਰ 27 ਤਰੀਕ ਨੂੰ ਸ਼ਾਮ ਨੂੰ ਸਾਰੀ ਪੇਮੈਂਟ ਹੋ ਜਾਊਗੀ ਤੇ ਨਾਲੇ ਨਾ 5100 ਰੁਪਇਆ ਐਕਸਟਰਾ ਤੈਨੂੰ ਸ਼ਗਨ ਦੇ ਦਾਂਗਾ।
ਸੱਚੀ? ਪ੍ਰੋਗਰਾਮਾਂ 'ਚ ਬੜੇ ਤੁਸੀਂ ਨੋਟ ਲੈ ਕੇ ਆਉਣੇ ਆ। ਯਾਦ ਕਰੋ, ਪਿਛਲੇ ਪ੍ਰੋਗਰਾਮ 'ਚ ਦਰਸ਼ਕਾਂ ਨੇ ਤੁਹਾਨੂੰ ਟਮਾਟਰ ਦਿੱਤੇ ਸੀ, ਟਮਾਟਰ, ਉਹ ਵੀ ਤੁਹਾਡੇ ਹੱਥ 'ਚ ਨਹੀਂ ਫੜਾਏ, ਤੁਹਾਡੇ ਮੂੰਹ ਤੇ ਮਾਰੇ ਸੀ, ਤੁਹਾਡੇ ਮੂੰਹ ਤੇ।
ਉਦੋਂ ਟਮਾਟਰ ਵੀ ਤਾਂ 400 ਰੁਪਏ ਕਿਲੋ ਸੀ ਨਾ, ਦਰਸ਼ਕਾਂ ਕੋਲ ਮਹਿੰਗੀ ਚੀਜ਼ ਹੀ ਮਾਰੀ ਨਾ। ਉਹ ਜਿੰਨਾ ਤੱਕ ਮੇਰੇ ਸਾਲੇ ਮੇਰੇ ਨਾਲ ਆ ਨਾ, ਮੈਂ ਨਹੀਂ ਭੁੱਖਾ ਮਰਦਾ।
ਤੁਸੀਂ ਤਾਂ ਨਹੀਂ ਭੁੱਖੇ ਮਰਦੇ, ਪਰ ਉਹ ਭੁੱਖੇ ਜ਼ਰੂਰ ਮਰ ਜਾਣਗੇ। ਇੱਥੋਂ ਵੀ ਅੱਜ ਬੁੱਧਵਾਰ 27 ਤਰੀਕ ਆ।
ਉਹ ਫਿਰ ਕੀ ਆ 27 ਤਰੀਕ ਆ ਤੇ?
ਅੱਜ ਸਾਡੀ ਲਾਟਰੀ ਨਿਕਲਣੀ।
ਆਹੋ ਸੱਚ ਯਾਰ, ਅੱਜ ਤੁਹਾਡੀ ਲਾਟਰੀ ਨਿਕਲਣੀ। ਹਾਂ। ਲਿਆ ਟਿਕਟ ਲਿਆ।
ਤੁਹਾਡੇ ਕੋਲ ਆ ਨਾ।
ਉਹ ਯਾਰ, ਰਾਤੀ ਤੈਨੂੰ ਮੈਂ ਫੜਾਈ ਟਿਕਟ।
ਤੁਹਾਡੇ ਕੋਲ ਆ, ਮੇਰੇ ਕੋਲ ਕਿੱਥੇ ਆ?
ਉਹ ਯਾਰ, ਇੱਕ ਤੂੰ ਰੱਖ ਕੇ ਨਾ ਭੁੱਲ ਜਾਨੀ। ਇੱਥੇ ਵੇਖ, ਇੱਥੇ ਕਿਤੇ ਰੱਖੀ ਹੋਣੀ ਆ ਤੂੰ। ਉਹ ਯਾਰ, ਅੱਜ ਖੁਸ਼ੀਆਂ ਦਾ ਦਿਨ ਸੀ, ਅੱਜ ਵੀ ਤੂੰ ਲਾਟਰੀ ਗੁੰਮ ਕਰਕੇ ਬਹਿ ਗਈ। ਜਦੋਂ ਤੂੰ ਵਿਆਹੀ ਆ, ਮੇਰੀ ਜੜ੍ਹਾਂ 'ਚ ਬਹਿ ਗਈ ਆ, ਤੈਨੂੰ ਮੈਂ ਦੱਸਦਾ।
ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੀ ਆ, ਮੈਂ ਨਾ ਛਗੇ।
ਓਏ ਨਾ ਰੋ, ਨਾ ਰੋ, ਅੱਜ ਵਰੇ ਵਰੇ ਦਾ ਦਿਨ ਵਾ, ਅੱਜ ਲਾਟਰੀ ਨਿਕਲਣੀ ਸੀ, ਉਹ ਵੀ ਤੂੰ ਗੁੰਮ ਕਰਕੇ ਬਹਿ
ਲਾਟਰੀ ਬੰਪਰ ਪੰਜਾਬੀ ਕਾਮੇਡੀ ਫਿਲਮ ਜਲਦ ਹੀ ਦੇਖੋ Jstar Dhariwal YouTube channel ਤੇ।